já que não pode chamar ਸਰਕਾਰ ਨਸ਼ਿਆਂ ਬੁਰਦੁਦ ਕਰੇ ਜੋ ਮਰਜੀ ਸਰਕਾਰ ਕਿਸੇ ਗੱਲ ਦੇ ਵਿੱਚ ਬੁਰਦੁ ਕਰੇ ਸਾਨੂੰ ਇਸ ਮਾਮਲੇ ਵਿੱਚ ਕੋਈ ਪੰਗਾ ਨਹੀਂ ਹੈ ਸਾਨੂੰ ਪੰਗਾ ਇਹ ਹੈ ਕਿ ਸਾਡਾ ਨੌਜਵਾਨ ਮੁੰਡਾ ਚਲੇ ਗਿਆ ਮੁੰਡਾ ਸਾਡਾ ਫੌਜ ਵਿੱਚ ਭਰਤੀ ਹੋਇਆ ਹੈ 6.5 ਫੁੱਟ ਦਾ ਮੁੰਡਾ ਹੈ ਜਵਾਨ ਹੈ ਇਹ ਜਾਂ ਜਵਾਨ ਇੱਥੇ ਕੋਈ ਲੱਭ ਨਹੀਂ ਸਕਦਾ ਤੇ ਉਹ 2 ਦਿਨ ਪਹਿਲਾਂ ਇੱਥੇ ਆਇਆ ਉਹਨੂੰ ਨਾਲ ਲੈ ਜਾ ਕੇ ਕਾਰ ਦੇ ਵਿੱਚ ਚਿੱਟਾ ਪਲਾਤਾ ਹੈ ਤੇ ਚਿੱਟਾ ਗੱਡੀ ਚੋਂ ਮਿਲਿਆ ਨੌਜਵਾਨ ਮੌਤ ਹੋ ਗਈ ਹੈ ਤੇ ਪੁਲਿਸ ਉਸ ਗੱਲ ਨੂੰ ਰਫਾ ਦਫਾ ਕਰਨ ਵਾਸਤੇ ਚਿੱਟਾ ਨਾ ਲਿਖ ਕੇ ਉਹਨੂੰ ਜ਼ਹਿਰੀਲੀ ਚੀਜ਼ ਲਿਖ ਰਹੀ ਹੈ ਜਿਹਦੇ ਨਾਲ ਸਾਰਾ ਕੇਸ ਖਰਾਬ ਕਰ ਰਹੀ ਹੈ ਇੱਥੇ ਗਲੀ ਗਲੀ ਮੋਹੱਲੇ ਬੱਲੇ ਪਿੰਡ ਪਿੰਡ ਦਾ ਮਸਲਾ ਹੋ ਗਿਆ ਕਿ ਜੀ ਨਸ਼ਾ ਬਿਕ ਰਿਆ ਸਭ ਨੂੰ ਪਤਾ ਆ ਹੁਣ ਜੀਤੇ ਮਰਜੀ ਇੱਥੇ ਨਾਮ ਪੁੱਛ ਲਓ ਕਿਹੜੇ ਬੰਦੇ ਬੋਲਦੇ ਪੁਲਿਸ ਨੂੰ ਫੜਦੀ ਨਹੀਂ ਤੇ ਪੁਲਿਸ ਨਾਲ ਮਿਲ ਕੇ ਸਾਰਾ ਕੁਝ ਕਰਾਉਂਦੀ ਹੈ ਤੇ ਪੰਜਾਬ ਦਾ ਬੁਰਾ ਹਾਲ ਹੈ ਸਾਨੂੰ ਆਪਣੇ ਮੈਂ ਆਪਣੇ ਪਿੰਡ ਦੀ ਗੱਲ ਕਰਦਾ ਫਸੇ ਦੀ ਆਪਣੇ ਇਲਾਕੇ ਦੀ ਗੱਲ ਕਰਦਾ ਅੱਜ ਸਾਰੇ ਇਲਾਕੇ ਨੂੰ ਸੋਗ ਪਿਆ ਹੋਇਆ ਨੌਜਵਾਨ ਫੌਜੀ ਮੁੰਡਾ ਮਰ ਗਿਆ ਤੇ ਕੋਈ ਪੁਲਿਸ ਉਲਟਾ ਕੇਸ ਖਰਾਬ ਕਰਕੇ ਇਸ ਨੂੰ ਇਹ ਸ਼ੋਅ ਕਰਨ ਦੀ ਕੋਸ਼ਿਸ਼ ਕਰ ਰਹੀ ਕਿ ਇੱਥੇ ਨਸ਼ਿਆਂ ਦੀ ਕੋਈ ਗੱਲ ਨਹੀਂ ਸੋ ਮੈਂ ਇਸ ਸਰਕਾਰ ਨੂੰ ਬੇਨਤੀ ਕਰਦਾ ਭਗਵੰਤ ਮਾਨ ਜੀ ਤੁਸੀਂ ਉੱਥੇ ਥਾਕੇ ਮਾਰੀ ਜਾਂਦੇ ਹੋ ਵਿਧਾਨ ਸਭਾ ਦੇ ਵਿੱਚ ਕਦੇ ਜੀਸੀਬੀ ਦਿਖਾਉਂਦੇ ਕਦੇ ਖੁਸ਼ ਦਿਖਾਉਂਦੇ ਕਦੇ ਥੱਲੇ ਆ ਕੇ ਤਾਂ ਦੇਖੋ ਫੱਲੇ ਦਾ ਸਾਡੇ ਨੌਜਵਾਨ ਮੁੰਡੇ ਮਰ ਰਹੇ ਤੁਸੀਂ ਕਰਦੇ ਕੁਛ ਨਹੀਂ ਐ ਮੈਂ ਗੁਜਰਾਤ ਜਾ ਕੇ ਆਇਆ ਕਰਨਾਟਕਾ ਜਾ ਕੇ ਆਇਆ ਉੱਥੇ بڑے بڑے ਹੋਰਡਿੰਗ ਲੱਗੇ ਹੋਏ ਤੇਰੇ ਕੇਜੀਐਸੀ ਪੰਜਾਬ ਚ ਨਸ਼ੇ ਖਤਮ ਕਰ ਰਹੇ ਆ ਕੱਲ ਪਰਸੋਂ ਮੈਂ ਫੋਟੋ ਵੀ ਪਾਈ ਐ ਪੂਰੇ ਦੇਸ਼ ਦੇ ਅਖਬਾਰਾਂ ਦੇ ਵਿੱਚ ਤੇਰੀ ਫੋਟੋ ਲੱਗੀ ਵੀ ਹੱਥ ਜੋੜ ਕੇ ਮੈਂ ਪੰਜਾਬ ਦੇ ਵਿੱਚ ਨਸ਼ੇ ਖਤਮ ਕਰ ਰਿਆ ਪੰਜਾਬ ਨੂੰ ਬਾਹਰ ਬਦਨਾਮ ਕਰ ਰਹੇ ਆ ਥੱਲੇ ਪੰਜਾਬ ਮਰ ਰਿਆ ਨੌਜਵਾਨ ਫੌਜੀ ਮੁੰਡਾ ਪਾੜਨਾ ਜਿਹਨੇ ਆ ਖੜਾ ਬਾਪ ਆਖੜਾ ਚਾਚਾ ਉਹ ਬੀਬੀ ਬੈਠੀ ਐ ਰੋਂਦੇ ਦੇਖ ਨਹੀਂ ਹੁੰਦੇ ਤੇ ਇਹਨਾਂ ਨੂੰ ਪੁੱਛੋ ਕਿਸ ਤਰ੍ਹਾਂ ਪਾਲਿਆ ਹੁਣ ਡੇਢ ਸਾਲ ਦਾ ਛੋਟਾ ਜਿਹਾ ਬੱਚਾ ਉਹਦਾ ਕਿਹਨੇ ਪਾਲਿਆ ਨੌ ਮਹੀਨਿਆਂ ਦਾ ਕਿਹਨੇ ਪਾਲਣਾ ਉਹ ਤੇ ਤੁਸੀਂ ਉੱਥੇ ਵਿਧਾਨ ਸਭਾ ਦੇ ਵਿੱਚ ਸਿਰਫ ਠਾਕੇ ਮਾਰਨ ਤੇ আর ਦੂਸਰਿਆਂ ਨੂੰ ਗਾਲਾਂ ਕੱਢਣ ਤੇ ਬਿਨਾ ਹੋਰ ਕੋਈ ਕੰਮ ਨਹੀਂ ਤੇ ਥੱਲੇ ਅਬ ਗਲੀ ਗਲੀ ਚਿੱਟਾ ਵਿਗਦਾ ਆ ਮੈਂ ਤੈਨੂੰ ਮਲਾਵਾ ਉਹਦੇ ਬੰਦੇ ਤੈਨੂੰ ਆਉ ਆਉ ਤੁਹਾਨੂੰ ਮੈਂ ਇੱਥੇ ਬੰਦੇ ਮਲਾਵਾ ਵੇਚਣ ਵਾਲੇ ਜਿਹੜੇ ਦਿਖਾਵਾਂ ਤੁਸੀਂ ਜਿਹੜੇ ਖਾਂਦੇ ਐ ਜਿਹੜਿਆਂ ਨੂੰ ਗਲਤ ਤਰੀਕੇ ਨਾਲ ਲਾ ਦਿੱਤਾ ਜਾਂਦਾ ਨਸ਼ੇ ਤੇ ਤੁਸੀਂ ਉਹਨਾਂ ਨੂੰ ਫੜ ਫੜ ਕੇ ਦੇਈ ਜਾਂਦੇ ਅੱਜ આરોਪੜ ਦੇ ਐਸਐਸਪੀ ਦੇ 5 ਦਿਨਾਂ ਦੇ ਮੈਂ ਦੇਖ ਰਿਹਾ ਰਿਪੋਰਟਾਂ ਆ ਰਹੀਆਂ ਉਹ ਕਹਿੰਦੇ ਰੋਜ਼ ਕਹਿ ਰਹਿੰਦਾ ਵੀ ਨਸ਼ੇ ਦੇ ਆਦੀ 7 ਜਾਣੇ ਫੜੇ ਆ ਉਹ ਨਸ਼ੇ ਦੇ ਆਦੀ ਤਾਂ ਉਹ ਹੈ ਜਿਹਨਾਂ ਨੂੰ ਇਹ ਵੇਚਣ ਵਾਲਿਆਂ ਨੇ ਨਜਾਇਜ਼ ਤੌਰ ਤੇ ਲਾਤਾ ਤੇ ਉਹਨਾਂ ਨੂੰ ਫੜ ਕੇ ਤੁਸੀਂ ਅੰਦਰ ਦੇਈ ਜਾਂਦੇ ਹੋ 6 ਮਹੀਨੇ ਬਾਹਰ ਨਹੀਂ ਆਉਂਦਾ ਅੱਗ ਬੁੜੀ ਦਾ ਪੁੱਤ ਤੇ ਉਹਦਾ ਕਸੂਰ ਕੀ ਹੈ ਕਸੂਰ ਹੈਗਾ ਇੱਥੇ ਕੁਝ ਬੀਬੀਆਂ ਵੇਚਦਿਆਂ ਕੁਝ ਬੰਦੇ ਵੇਚਦੇ ਉਹਨਾਂ ਨੂੰ ਪੁਲਿਸ ਜਿਹੜੇ ਬਕਾਉਂਦੀ ਹੈ ਤੇ ਉਹਦੇ ਲੀਡਰ ਜਿਹੜੇ ਬਕਾਉਂਦੇ ਉਹਨਾਂ ਨੂੰ ਤੁਸੀਂ ਫੜਦੇ ਨਹੀਂ ਆ ਬਾਈ ਤੇ ਪੁੱਛ ਲਓ ਜੀ ਦਾ ਮੁੰਡਾ ਮਰਿਆ ਕੀ ਹਾਲਤ ਹੈ ਇੱਥੇ 2 ਦਿਨ ਪਹਿਲਾਂ ਮੁੰਡਾ ਆਇਆ ਜਲੰਧਰ ਤੋਂ ਫੌਜ ਵਿੱਚ ਭਰਤੀ ਹੈ ਕੁਝ ਦਿਨ ਪਹਿਲਾਂ ਛੁੱਟੀ ਆਇਆ ਉਹਨੂੰ ਕੀ ਪਤਾ ਉਹਦੇ ਹਾਲਾਤ ਦਾ ਲੇਕਿਨ ਹੱਲ ਜਾ ਕੇ ਗੱਡੀ ਦੇ ਵਿੱਚ ਤੇ ਚਿੱਟਾ ਮਿਲਿਆ ਸਾਰੀ ਦੁਨੀਆ ਦੇ ਸਾਹਮਣੇ ਸਰਕਾਰ ਉਹ ਪੁਲਿਸ ਚਿੱਟਾ ਚੱਕ ਕੇ ਲੈ ਗਈ ਚਿੱਟੇ ਦਾ ਕੇਸ ਨਹੀਂ ਪਾ ਰਹੇ ਸੋ ਐਸੀ ਐਸ ਲੜਾਈ ਨੂੰ ਲੜਾਂਗੇ ਆਪਣਾ ਸਾਡਾ ਨੌਜਵਾਨ ਮਰਿਆ ਮੇਰੇ ਇਲਾਕੇ ਦਾ ਮੇਰੇ ਪਰਿਵਾਰ ਦਾ ਹੈ ਤੇ ਅਸੀਂ ਇਹਨਾਂ ਦੇ ਨਾਲ ਖੜ ਕੇ ਲੜਾਈ ਲੜਾਂਗੇ আর ਇਨਸਾਫ ਦਵਾਵਾਂਗੇ ਇਹਨਾਂ ਨੂੰ ਜੰਨੀ ਸਾਹਿਬ ਜਿਸ ਤਰ੍ਹਾਂ ਤੁਸੀਂ ਜ਼ਹਿਰੀਲੀ ਕਹਿ ਰਹੇ ਹੋ ਜ਼ਹਿਰੀਲੀ ਕਹਿ ਰਹੇ ਆ ਤਾਂ ਤੁਸੀਂ ਕੋਈ ਜੁਡੀਸ਼ੀਅਲ ਜਾਂਚ ਦੀ ਮੰਗ ਕਰੋਗੇ ਮੇਰੀ ਗੱਲ ਸੁਣੋ ਸ਼ਰਿਆਮ ਲੋਕਾਂ ਨੇ ਜੁਡੀਸ਼ੀਅਲ ਜਾਂਚ ਤਾਂ ਦੀ ਹੋਣੀ ਉਹ ਹੈ ਲੇਕਿਨ ਫੌਜ ਵੀ ਆਏਗੀ ਖੋਜਨੇ ਵੀ ਦੇਖ ਰਹਾ ਉਹਨਾਂ ਦਾ ਵੀ ਜਵਾਨ ਮਰਿਆ ਤੇ ਉਹ ਆਦੀ ਤਾਂ ਹੈ ਨਹੀਂ ਸੀ ਨਸ਼ੇ ਦਾ ਤੇ ਆ ਜਿਹੜਾ ਮੌਕੇ ਤੇ ਚਿੱਟੇ ਨੂੰ ਪਛਾਣਨ ਵਾਲਿਆਂ ਨੇ ਪਛਾਣਿਆ ਕਿ ਜੀ ਚਿੱਟਾ ਲਫਾਫੇ ਚ ਪਾ ਕੇ ਲੈ ਗਏ ਉਹਦੇ ਚ ਤੇ ਆ ਦੇਖੋ ਆ ਲੈ ਕੇ ਗਏ ਚਿੱਟਾ ਸਭ ਨੂੰ ਦਿਖਦਾ ਫਿਰ ਇਹ ਜ਼ਹਿਰੀਲੀ ਚੀਜ਼ ਕਿਸ ਤਰ੍ਹਾਂ ਹੋ ਗਈ ਜੀ ਫਿਰ ਲਿਖਦੇ ਕਿਉਂ ਨਹੀਂ ਜਾਂਦੇ ਅਗਲੇ ਫਿਰ ਉਹ ਕੁੜੀ ਲ ਪੁਲਿਸ ਵਿੱਚ ਲੱਗੀ ਵੀ ਹੈ ਹੁਣ ਵਿਚਾਰੀ ਦਾ ਘਰ ਵਾਲਾ ਮਰ ਗਿਆ ਉਹਨਾਂ ਦਾ ਪਤਾ ਹੀ ਕੁਝ ਨਹੀਂ ਹੈ ਉਹ ਤਾਂ ਵਿਧਵਾ ਹੋ ਗਈ ਹੈ ਛੋਟੀ ਜੀ ਉਮਰ ਚ 30 ਸਾਲ ਦੀ ਵੀ ਨਹੀਂ ਹੈ ਜੀ ਤੇ ਗੌਰ ਕੋਈ ਨਹੀਂ ਸਹੀ ਸਰਕਾਰ ਦੀ ਸੋ ਐਸੀ ਸਰਕਾਰ ਤੋਂ ਮੰਗ ਕਰਦੇ ਸਾਨੂੰ ਇਨਸਾਬ ਮਿਲੇ ਇੱਥੇ ਜਿਹੜੇ ਆ ਥਾਣੇ ਵਾਲੇ ਚੌਂਕੀ ਵਾਲੇ ਇਹਨਾਂ ਦੀ ਵਿੱਚ ਮਿਲੀ ਭੁਗਤ ਹੈ ਇੱਥੇ ਆ ਜਿਹੜੇ ਬੰਦੇ ਵੇਚਦੇ ਆ ਉਹ ਸਾਰੀ ਦੁਨੀਆ ਨੂੰ ਪਤਾ ਉਹਨਾਂ ਨੂੰ ਕਿਉਂ ਨਹੀਂ ਚੱਕਦੇ ਪੂਰੇ ਚਮਕੌਰ ਸਾਹਿਬ ਹਲਕੇ ਚ ਗਲੀ ਗਲੀ ਮਹੱਲੇ ਮਹੱਲੇ ਔਰ ਹੁਣੇ ਇੱਥੇ ਐਮਐਲਏ ਇੱਕ ਬੋਲ ਰਿਹਾ ਸੀ ਤੇ ਥੱਲੇ ਆ ਕੇ ਦੇਖਦਾ ਨਹੀਂ ਕਿ ਜੀ ਕੀ ਆ ਬਿਕ ਰਿਹਾ ਤੁਹਾਡੀ ਕਿਹੜੀ ਸ਼ੈ ਹੈ ਤੁਹਾਡਾ ਤੁਹਾਡਾ ਕਿਆ ਰੋਲ ਹੈ ਇਹਦੇ ਵਿੱਚ ਉਹ ਤੁਸੀਂ ਦੱਸੋ ਨਾ ਹੁਣ ਆਕੇ ਇੱਥੇ ਸਾਡਾ ਚਮਕੌਰ ਸਾਹਿਬ ਸ਼ਹੀਦਾਂ ਸਿੰਘਾਂ ਦੀ ਧਰਤੀ ਹੈ ਬਚਿਆ ਹੋਇਆ ਸੀ ਨਸ਼ੇ ਤੋਂ ਆ ਹੁਣ ਆਕੇ 3 ਸਾਲ ਤੋਂ ਸਾਡਾ ਬੁਰਾ ਹਾਲ ਹੋ ਰਿਹਾ ਕੀ ਲੱਗਦਾ ਜੇ ਪੁਲਿਸ ਧਮੰਗ ਕਰਾਂਗੇ ਕਿ ਇਹਦੀ ਫੌਜ ਦੇ ਰਾਹੀਂ सीबीआई ਨੂੰ ਇਨਕੁਆਰੀ ਦਿੱਤੀ ਜਾਵੇ ਤੇ ਸਹੀ ਤਰੀਕੇ ਨਾਲ ਸਾਡੀ ਇਨਕੁਆਰੀ ਹੋਵੇ ਕਿਸ ਤਰ੍ਹਾਂ ਸਾਡਾ ਮੁੰਡਾ ਮਰਿਆ ਕਿਸ ਤਰ੍ਹਾਂ ਇੱਥੇ ਚਟਾਰਿਆ ਕਿਹੜੇ ਕਿਹੜੇ ਚਿੱਟੇ ਦੇ ਵਪਾਰੀ ਆਖਰ ਜੇ ਉਹਨਾਂ ਪਾਸ ਰਾਤ ਨੂੰ ਚਿੱਟਾ ਪਹੁੰਚ ਗਿਆ ਜਾਂ ਸਵੇਰੇ ਪਹੁੰਚਿਆ ਤੇ ਇੱਥੇ ਕੋਈ ਵੇਚ ਰਿਹਾ ਨੇੜੇ ਤੇੜੇ ਉਹ ਤਾਂ ਕਿਤੇ ਗਿਆ ਵੀ ਨਹੀਂ ਹੈ ਤੇ ਇੱਥੇ ਦੇ ਲੋਕ ਵਪਾਰੀ ਐ ਸਪਲਾਈ ਚੇਨ ਤਾਂ ਕੱਟਦੇ ਨਹੀਂ ਜਿਹੜੇ ਵਪਾਰੀ ਆ ਉਹਨਾਂ ਨੂੰ ਤਾਂ ਫੜਦੇ ਨਹੀਂ ਸਿਰਫ ਪੋਲੀਟੀਕਲ ਸਾਰਾ ਏਜੰਡਾ ਖੋਲਿਆ ਹੋਇਆ ਹੈ